ਆਹ ਦੇਖੋ, ਆਹ ਪਾਮ ਦੀ ਹਾਈਟ ਦੇਖੋ, ਇਹ ਸਾਰਾ ਸਾਢੇ ਤਿੰਨ ਸੌ ਦਾ ਦੇਣਾ, ਦੂਰੋਂ ਦਿਖਾ ਦੇ ਬਈ।
ਬਹੁਤ ਹਾਈਟ ਬਹੁਤ ਆ ਬਈ, ਦੇਖੋ ਨਾ। ਇਹ ਵੀ ਸਾਢੇ ਤਿੰਨ ਸੌ ਦਾ ਦੇ ਸਕਦੇ ਹੋ, ਪਲਿਆ ਪਲਾਇਆ। ਹੂੰ
ਤੁਸੀਂ ਕੋਠੀਆਂ ਤਿਆਰ ਕਰਨੀਆਂ, ਪਾਰਕ ਤਿਆਰ ਕਰਨੇ ਆ, ਜਾਂ ਕੋਈ ਤੁਸੀਂ ਮੰਨ ਲਾ ਪੈਲਸ ਤਿਆਰ ਕਰਨੇ, ਕਲੋਨੀਆਂ ਵਾਲੇ ਭਰਾ, ਤੇ ਖੰਜੂਰਾਂ ਵੀ ਆਪਾਂ ਅਗਲੀ ਵੀਡੀਓ 'ਚ ਖੰਜੂਰਾਂ ਵੀ ਲਿਆਵਾਂਗੇ।
ਕਲੋਨੀ ਵਾਲੇ। ਠੀਕ, ਹਾਂ ਸਹੀ ਗੱਲ ਹੈ
ਵਾਲਾ ਵੀ ਬੂਟਾ ਇਹ ਤੇ ਸੋਹਣਾ ਵੀ ਬਹੁਤ ਆ ਬਾਈ। ਇਹ ਆਪਣੇ ਸੁਖਬੀਰ ਬਾਦਲ ਦੇ ਲੱਗਿਆ ਤੇ ਹਰੇਕ ਲੀਡਰ ਦੇ ਘਰੇ ਲੱਗੇ ਹੀ ਆ। ਤੇ ਇਹ ਆਪਾਂ ਦੇ ਦਿਆਂਗੇ ਬਈ ਹਜ਼ਾਰ ਰੁਪਏ ਦਾ ਜਿਹੜਾ ਪੰਚਾਇਤ ਵਾਲਿਆਂ ਨੇ ਲਾਉਣਾ।
ਵੀ। ਹੂੰ ਆਹਾ,
ਹਾਂ, ਉਹ ਬਾਰਾਂ ਸਾਢੇ ਬਾਰਾਂ ਸੌ ਦਾ ਇਹ ਬੂਟਾ।
ਲੈ ਵੀ ਸਹੀ ਗੱਲ ਆ।
ਤੇ ਜਿਹੜਾ ਸਰਕਾਰੀ ਥਾਂ ਤੇ ਜਾਂ ਗੁਰੂ ਘਰ ਲਾਉਣੇ ਆ, ਉਹ ਵੀ ਆਪਾਂ ਬਈ ਸੌ ਦੋ ਸੌ ਹੋਰ ਸਸਤਾ ਦੇ ਦੂੰਗਾ ਮੈਂ।
ਹੂੰ
ਜਿਹੜਾ ਯਾਰ ਗੁਰੂ ਘਰ ਤੋਂ ਜਾਂ ਕੋਈ ਧਾਰਮਿਕ ਜਗ੍ਹਾ ਹੈਗੀ ਆ, ਉਹ ਤੋਂ ਤਾਂ ਮੈਂ ਕਮਾਈ ਲੈਣੀ ਨਹੀਂ।
ਠੀਕ ਹੈ ਜੀ। ਲੈ ਵੀ ਮਿੱਤਰੋ, ਅੱਜ ਪਹੁੰਚੇ ਹੋਏਗੇ ਬਈ ਆਪਾਂ ਕੇਰਲਾ ਦੇ ਵਿੱਚ। ਪੰਜਾਬ ਨੂੰ ਹੀ ਆਪਾਂ ਕੇਰਲਾ ਬਣਾ ਦੇਣਾਗਾ, ਕਿਉਂਕਿ ਬਈ ਵੈਰਾਈਟੀ ਤੁਹਾਡੇ ਵਾਸਤੇ ਲੈ ਕੇ ਆਏਗੇ ਤੇ ਰੇਟ ਵੀ ਇਹੋ ਜਿਹਾ ਹੋਊਗਾ ਵੀ ਕਿਤੋਂ ਵੀ ਨਹੀਂ ਮਿਲਣਾ।
ਸਹੀ ਗੱਲ ਆ ਬਈ।
ਗੱਲਬਾਤ ਕਰ ਦਾਂਗੇ ਰਾਜਵੀਰ ਬਾਈ ਨਾਲ। ਹਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਬਾਈ ਤਰਸੇਮ, ਆਪਣੀ ਬਰਾੜ nursery 'ਚ ਸਵਾਗਤ ਆ ਤੁਹਾਡਾ ਬਾਈ ਜੀ।
ਧੰਨਵਾਦ ਧੰਨਵਾਦ ਜੀ। ਹੋਰ
ਕੇਰਲਾ ਤਾਂ ਨਹੀਂ ਬਣਦਾ, ਪਰ ਆਪਾਂ ਰੀਸ ਜ਼ਰੂਰ ਕਰ ਸਕਦੇ ਆ, ਕਿਉਂਕਿ ਇਹ ਆਪਣਾ ਰੁੱਖ ਹੈ ਨਹੀਂ ਗਾ ਇੱਧਰ।
ਠੀਕ ਹੈ ਜੀ। ਹਾਂ
ਤੇ ਚਲੋ ਆਪਾਂ ਹੁਣ ਥੋੜ੍ਹੇ ਜਿਹੇ ਦਰਖਤ ਦੂਜੇ ਵੀ ਲਾਉਣੇ ਚਾਹੀਦੇ ਦੇਸੀ। ਕਈ ਭਰਾ ਕਮੈਂਟ ਕਰਦੇ ਇਹਦਾ ਕੀ ਕੰਮ ਹੈ। ਕੰਮ ਬਈ ਇਹ ਵੀ ਦਿੰਦਾ, ਜਿਹੜੀਆਂ ਆਹ ਚੀਜ਼ਾਂ ਤੋਂ ਵੀ ਜਿਹੜਾ ਆਪਦਾ ਮਟੀਰੀਅਲ ਲੈਂਦਾ ਵੀ ਜਿਹੜੇ ਖਤਮ ਹੋ ਗਿਆ ਨਾ, ਕਮਾਦ ਚੋਂ ਤੇ ਇਹ ਚੋਂ ਲੈਂਦਾ ਬਈ।
ਠੀਕ ਹੈ। ਹੂੰ ਹਾਂ ਅੱਛਾ ਜੀ।
ਹਰੇਕ ਦੀ ਆਪਦੀ ਹੈਗੀ ਆ, ਹਰੇਕ ਥਾਂ ਆਪਾਂ ਬਈ ਆਪਦੇ ਵਿਰਾਸਤੀ ਰੁੱਖ ਨਹੀਂ ਲਾ ਸਕਦੇ।
ਹੂੰ
ਜਿਵੇਂ ਹੁਣ ਗਲੀ ਆ ਕੋਈ, ਗਲੀ 'ਚ ਆਪਾਂ ਕਿੱਥੋਂ ਬਈ ਕਿੱਕਰ ਟਾਹਲੀ ਲਾ ਲਾਂਗੇ ਹਨਾ, ਤਾਰਾਂ ਹੈਗੀਆਂ ਤਾਂ।
ਸਹੀ ਗੱਲ। ਹੂੰ ਨਹੀਂ ਲੱਗਦਾ, ਵੱਡਾ ਨਹੀਂ ਲੱਗਦਾ ਇਹ। ਹੂੰ
ਤੇ ਇਹਦਾ ਆਪਾਂ ਇਹ ਲਾ ਸਕਦੇ ਹਾਂ ਸਜਾਵਟੀ।
ਤੇ ਹੈ ਕੀ ਹੈ ਬਈ, ਜੇ ਪਹਿਲੀ ਗੱਲ ਲੈ ਵੀ ਬੋਤਲ ਪਾਵਾਂਗਾ ਨਾ।
ਇਹ ਬਈ ਬੋ ਇਹ ਬੋਤਲ ਪਾਮ ਹੈ ਤੇ ਆਪਣੀ ਵੈਰਾਈਟੀ ਆਈ ਆ ਆਂਧਰਾ ਦੀ। ਇਹ ਵਧੀਆ ਥੈਲੀ 'ਚ ਚੰਗੀ ਮਿੱਟੀ 'ਚ ਇਹ।
ਹੂੰ ਆਪਣੇ ਹੋ ਜਾਂਦੇ ਨੇ, ਕੋਈ ਚੱਕਰ ਤਾਂ ਨਹੀਂ ਹੁੰਦਾ ਹੈਗਾ?
ਹਾਂ, ਹੋ ਜਾਂਦੇ ਆ ਬਈ, ਥੋੜ੍ਹੀ ਜਿਹੀ ਸੇਵਾ ਭਾਲਦੇ ਆ ਇਹ ਤੇ ਬਾ ਹੋ ਜਾਂਦੇ ਆ।
ਹੂੰ ਹੂੰ ਹੂੰ
ਬਾਕੀ ਆਪਾਂ ਆਫਰ ਲਾਈ ਆ ਜਿਹੜੀਆਂ ਪੰਚਾਇਤਾਂ ਹੈਗੀਆਂ।
ਪੰਚਾਇਤਾਂ ਹੈਗੀਆਂ ਜੀ।
ਹਾਂ, ਪਹਿਲਾਂ ਆਪਣੇ ਜਿਹੜੇ ਵਿਚਾਰੇ ਮੈਂਬਰ ਸਰਪੰਚ ਡਰ ਜਾਂਦੇ ਸੀ, ਕਹਿੰਦੇ ਇਹ ਤਾਂ ਮਹਿੰਗਾ ਕੰਮ ਆ ਹਨਾ, ਉਹ ਛੋਟਾ ਲਾ ਲੈਂਦੇ ਆ ਬਈ ਲਿਆ ਕੇ, ਜਿਵੇਂ ਐਡਾ ਕਾ ਲਾ ਲਿਆ ਐਡਾ ਕਾ, ਉਹ ਪਸ਼ੂ ਤੋੜ ਜਾਂਦੇ ਜਾਂ ਕੋਈ ਤੋੜ ਜਾਂਦੇ ਆ।
ਠੀਕ ਹੈ ਜੀ। ਹੂੰ ਹੂੰ ਹਾਂ ਜੀ। ਠੀਕ ਹੈ ਜੀ।
ਆਪਣੇ ਕੋਲੇ ਸਾਰਿਆਂ ਨਾਲੋਂ ਛੋਟਾ ਸਾਈਜ਼ ਆ ਬਈ ਇਹ।
ਸਹੀ ਗੱਲ, ਹੁੰਦਾ ਹੀ ਨਹੀਂ ਹੈਗਾ ਉਹ ਤਾਂ ਨਾ।
ਹਾਂ, ਤੇ ਇਹਦਾ ਰੇਟ ਮੈਂ ਤੁਹਾਨੂੰ ਆਪਾਂ ਵੀਡੀਓ 'ਚ ਹੀ ਦੱਸ ਦਿੰਦਾ, ਸਾਢੇ ਤਿੰਨ ਸੌ ਦਾ ਬਈ ਇਹ।
ਸਹੀ ਗੱਲ ਹੈ। ਹਾਂ ਹੂੰ ਸਿਰਫ ਲੈ ਵੀ ਸਾਢੇ ਤਿੰਨ ਸੌ ਦਾ ਲਗਭਗ ਮਿਲਾ ਦਾ ਹੋਊਗਾ ਇਹ, ਬਾਰਾਂ ਫੁੱਟ ਦਾ ਹੋਊਗਾ ਵੀਰੇ ਇਹ?
ਹਾਂ, ਐਡੂ ਵੀ ਵੱਡੇ ਵੱਡੇ ਪਏ ਆ ਵੇ। ਹਾਂ ਬਈ, ਪੱਤੇ ਸਣੇ ਤਾਂ ਬਹੁਤ ਆ ਇਹ।
ਹਾਂ ਬਾਰਾਂ ਫੁੱਟ ਦਾ ਤਾਂ ਹੋਊਗਾ ਵੀ।
ਆਹ ਦੇਖੋ ਬਈ ਤੁਸੀਂ, ਠੀਕ ਹੈ, ਇਹ ਤੁਸੀਂ ਲਾ ਸਕਦੇ ਹੋ।
ਲੈ ਵੀ। ਹੂੰ ਹੂੰ ਇਦੋਂ ਛੋਟਾ ਵੀ ਹੈਗਾ ਜੀ।
ਐਦੂ ਛੋਟਾ ਵੀ ਹੈਗਾ ਆ, ਆਪਾਂ ਪੰਚਾਇਤ ਵਾਲਿਆਂ ਨੂੰ ਬਈ ਦੋ ਸੌ ਦਾ ਹੀ ਦੇ ਦਿਆਂਗੇ, ਠੀਕ ਹੈ।
ਦੋ ਸੌ ਦੇ ਦੋਗੇ ਜੀ।
ਥੈਲੀ ਦੇਖੋ ਥੱਲੇ ਬਈ, ਮਟੀਰੀਅਲ ਦੇਖੋ ਪੂਰਾ, ਠੀਕ ਹੈ।
ਹੂੰ ਠੀਕ ਹੈ ਜੀ।
ਤੇ ਐਦੂ ਇਹ 'ਚ ਵੱਡੀ ਵੈਰਾਈਟੀ ਵੀ ਹੈਗੀ ਆ, ਆਹ ਪੰਜ ਸੌ ਵਾਲਾ।
ਠੀਕ ਹੈ।
ਇਹ ਥੋੜ੍ਹੀਆਂ ਜਿਹੀਆਂ ਥੈਲੀਆਂ ਦਾ ਫਰਕ ਹੁੰਦਾ ਹਨਾ।
ਇਹ ਪੰਜ ਥੈਲੀਆਂ ਦਾ ਫਰਕ ਹੁੰਦਾ।
ਤੇ ਇਹ ਹੈਗੀ ਆ ਬੋਤਲ ਪਾਮ ਦੇ ਵਿੱਚ। ਤੇ ਉਦੋਂ ਗਾਂਹ ਆ ਗਿਆ ਜਿਹੜਾ ਬਈ ਫੌਕਸਟਲ ਪਾਮ ਹੈ।
ਹੂੰ ਪੋਸਟਲ ਪਾਵਾਂਗੇ।
ਫੌਕਸਟਲ ਪਾਮ ਇੱਕ ਉਧਰ ਛੋਟਾ ਪਿਆ, ਤੇ ਇਹਦੀ ਡਿਮਾਂਡ ਬਈ ਬਹੁਤ ਆ ਫੌਕਸਟਲ ਦੀ।
ਹੂੰ ਠੀਕ ਹੈ ਜੀ।
ਆਹ ਦੇਖੋ, ਇਹ ਬਈ ਬੋਤਲ ਪਾਮ ਨਾਲੋਂ ਥੋੜ੍ਹਾ ਸੋਹਣਾ ਵੱਧ ਹੈ ਤੇ ਗਰੋਥ ਵੱਧ ਕਰਦਾ ਇਹ, ਪੱਤੇ ਵੀ।
ਸਹੀ ਗੱਲ ਹੈ। ਸੋਹਣਾ ਲੱਗਦਾ ਜੀ। ਪੱਤੇ ਵੱਧ ਆ ਜਾਂਦੇ ਉੱਪਰ ਹਨਾ।
ਹਾਂ, ਤੇ ਇਹਦੇ ਆਹ ਕੱਟ ਹੈ ਤੇ ਥੱਲਿਓਂ ਰਿੰਗ ਬਣਾਉਂਦਾ ਬਹੁਤ ਸੋਹਣਾ।
ਹਾਂ ਹਾਂ
ਆਪਾਂ ਵੱਡੇ ਬੂਟੇ ਤੇ ਦਿਖਾਵਾਂਗੇ ਰਿੰਗ।
ਜਿਵੇਂ ਇਹ ਰਿੰਗ ਬਣੇ ਹੋਣੇ ਇਦਾਂ ਕਰ, ਜਿਵੇਂ ਆਹ ਬਣ ਗਿਆ ਨਾ।
ਹਾਂ, ਰਿੰਗ ਇਹ ਇੱਕ ਇੱਕ ਦੂਜਾ ਰਿੰਗ ਤੇ ਬਣਨ ਵਾਲਾ ਇਹ। ਤੇ ਇਹ ਆਪਾਂ ਵੈਸੇ ਜਿਹੜਾ ਲੋਕਲ ਊਂ ਗਾਹਕ ਆਉਂਦੇ ਆ ਜਿਹੜੇ ਘਰੇ ਲਾਉਣੇ ਆ, ਉਹਨੂੰ ਅੱਠ ਸੌ ਰੁਪਈਏ ਦਾ, ਤੇ ਜਿਹੜਾ ਕੋਈ ਪੰਚਾਇਤ ਵਾਲਾ ਉਹਨੂੰ ਸੱਤ ਸੌ ਰੁਪਈਏ ਦਾ, ਜਾਂ ਕੋਈ ਧਾਰਮਿਕ ਥਾਂ ਤੇ ਲਾਉਣਾ ਉਦੋਂ ਵੀ ਕੋਈ ਚਾਲੀ ਪੰਜਾਹ ਰੁਪਈਏ ਸਸਤਾ ਕਰ ਦਿਆਂਗੇ ਆਪਾਂ।
ਹਾਂ ਜਿਵੇਂ ਆਹ ਆ ਗਿਆ। ਹਾਂ ਠੀਕ ਹੈ ਜੀ। ਹਾਂਜੀ ਉਦੋਂ ਵੀ ਸਸਤਾ।
ਤੇ ਜਮਾਂ ਘੱਟ ਮਾਰਜਨ ਤੇ ਮੰਨ ਲਓ ਪੰਜਾਹ ਸੌ ਰੁਪਈਏ ਤੇ ਏਡੇ ਏਡੇ ਪਾਮਾਂ ਚੋਂ ਆਪਾਂ ਵੇਚ ਰਹੇ ਹਾਂ ਬਾਈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਦੋ ਪਾਮ ਆਪਣੇ ਕੋਲੇ ਵੈਰਾਈਟੀ ਹੈਗੀ ਆ, ਤੇ ਜਿਹੜੀ ਅਗਲੀ ਵੈਰਾਈਟੀ ਆਪਾਂ ਦਿਖਾ ਦਿੰਨੇ ਆ, ਆ ਜਾਓ ਉਧਰ।
ਠੀਕ ਆ। ਆਜੋ ਬਾਈ, ਅਗਲੀ ਵੈਰਾਈਟੀ ਦਿਖਾਉਣੇ ਆ ਕਿ ਦੇਖ ਸਕਦੇ ਹੋ ਕਿ ਵੈਰਾਈਟੀ ਬਹੁਤ ਆ ਗਈ।
ਹਾਂ, ਬਾਕੀ ਬਾਈ ਤਰਸੇਮ ਆਪਾਂ ਪੂਰਾ ਇਹਦਾ ਪਰਦੇ ਚੱਕਦਾ nursery ਦਾ, ਠੀਕ ਹੈ, ਕਿਉਂਕਿ ਬਹੁਤ ਲੁੱਟ ਹੋਈ ਆ ਪਾਮਾਂ ਦੇ ਨਾਂ ਤੇ, ਅਗਲਾ ਡਰਦਾ ਪਤਾ ਨਹੀਂ ਕਿੱਡਾ ਕਿੱਡਾ ਹਨਾ।
ਹਾਂਜੀ ਹੂੰ ਹੂੰ ਹਾਂ, ਠੀਕ ਹੈ ਜੀ।
ਆਹ ਦੇਖੋ, ਆਹ ਪਾਮ ਦੀ ਹਾਈਟ ਦੇਖੋ, ਇਹ ਸਾਰਾ ਸਾਢੇ ਤਿੰਨ ਸੌ ਦਾ ਦਿੰਨੇ, ਦੂਰੋਂ ਦਿਖਾ ਦੇ ਬਈ।
ਬਹੁਤ ਹਾਈਟ ਬਹੁਤ ਆ ਬਈ, ਦੇਖੋ ਨਾ, ਇਹ ਵੀ ਸਾਢੇ ਤਿੰਨ ਸੌ ਦਾ ਦੇ ਸਕਦੇ ਹੋ ਪਲਿਆ ਪਲਾਇਆ ਜੀ।
ਹਾਂ, ਨਾਲੇ ਨੀਵੇਂ ਥਾਂ ਪਿਆ, ਹਜੇ ਐ ਨਹੀਂ ਉੱਚੇ ਥਾਂ ਰੱਖਿਆ ਆਪਾਂ।
ਹਾਂ, ਨਾਲ ਨੀਵੇਂ ਥਾਂ ਪਿਆ। ਸਹੀ ਗੱਲ ਹੈਗੀ।
ਤੇ ਆਹ ਦੇਖੋ ਕਿੰਨੀ ਇਹਦੀ ਹਾਈਟ ਹੈਗੀ ਹੈ।
ਹੂੰ, ਸਹੀ ਗੱਲ ਹੈ।
ਤੇ ਉਦੋਂ ਬਾਅਦ ਬਈ ਜਿਹੜੀ ਸਿਰਾ ਚੀਜ਼ ਆ ਗਈ, ਇਦੋਂ ਬਾਅਦ ਬਈ ਤਰਸੇਮ ਆ, ਪਾਮ ਲਾਓ ਨਾ ਲਾਓ, ਪਰ ਆਹ ਚੀਜ਼ ਤਾਂ ਬਈ ਜ਼ਰੂਰ ਲਾਓ।
ਇਹ ਵੀ ਹਾਂ ਹਾਂ ਹੂੰ ਕਿਉਂ ਬਾਈ, ਕਾਰਨ ਦੱਸ ਦੇ ਪਹਿਲਾਂ ਤਾਂ।
ਕਾਰਨ ਬਈ ਬੂਟਾ ਹੀ ਬਾਹਲਾ ਨਜਾਇਜ਼ ਸੋਹਣਾ ਬਈ ਇਹ।
ਹੂੰ,
ਇਹਨੂੰ ਆਪਣੇ ਆ ਕੇ ਕਹਿੰਦੇ ਬਈ ਟਾਹਲੀ ਜੀ ਦੇਈ, ਟਾਹਲੀ ਵਰਗਾ ਪੱਤਾ ਇਹਦਾ।
ਠੀਕ ਆ। ਹਾਂ, ਟਰਮੀਨੇਰੀਆ।
ਇਹ ਬਈ ਟਰਮੀਨਲ ਗਿਆ ਇਹ। ਆਹ ਦੇਖੋ, ਇਹਨੇ ਇੱਥੇ ਛਤਰੀ ਬਣਾ ਲਈ, ਆਹ ਦੋ ਫੁੱਟ ਵਧਣਾ, ਇੱਥੇ ਛਤਰੀ, ਫਿਰ ਆਹ ਦੋ ਫੁੱਟ ਵਧਣਾ, ਫਿਰ ਛਤਰੀ।
ਹਾਂ, ਹੁਣ ਹਾਂ ਇੱਥੇ ਹਾਂ,
ਤੇ ਨਾ ਇਹਨੂੰ ਕੋਈ ਛਾਂਗਣ ਦੀ ਲੋੜ ਪੈਂਦੀ ਹੈ, ਜਿਵੇਂ ਆਮ ਅਣਜਾਣ ਬੰਦਾ ਵੀ ਕਈ ਬੂਟੇ ਤਾਂ ਆਪਣੇ ਡੈਕੋਰੇਸ਼ਨ ਕਰਨੇ ਪੈਂਦੇ ਆ, ਕੱਟਣੇ ਪੈਂਦੇ ਆ ਹਨਾ।
ਠੀਕ ਆ। ਹੂੰ, ਸਹੀ ਗੱਲ ਆ। ਹੂੰ,
ਇਹ ਬਈ ਆਟੋਮੈਟਿਕ ਏਡੀ ਸੋਹਣੀ ਛਤਰੀਆਂ ਬਣਾ ਬਣਾ ਕੇ ਚੱਲਦਾ।
ਐਂ ਬਣਾਈ ਜਾਂਦਾ, ਯਾਨੀ ਕਿ ਨਾ ਸਟੈਪ ਬਾਏ ਸਟੈਪ ਬਣਾਈ ਜਾਂਦਾ।
ਹਾਂ ਤੇ ਛਾਂ, ਹਾਂ ਛਾਂ ਵਾਲਾ ਵੀ ਬੂਟਾ ਇਹ ਤੇ ਸੋਹਣਾ ਵੀ ਬਹੁਤ ਆ ਬਾਈ।
ਹਾਂ, ਸਹੀ ਗੱਲ ਹੈ।
ਇਹ ਆਪਣੇ ਸੁਖਬੀਰ ਬਾਦਲ ਦੇ ਲੱਗਿਆ ਤੇ ਹਰੇਕ ਲੀਡਰ ਦੇ ਘਰੇ ਲੱਗੇ ਹੀ ਆ। ਤੇ ਪਰ ਹੁਣ ਆਪਾਂ ਇਹ ਐਂ ਨਹੀਂ ਗਾ, ਜਦੋਂ ਸੁਖਬੀਰ ਕਿਸੇ ਦੇ ਘਰੇ ਆਇਆ ਕਰੂਗਾ ਪਹਿਲਾਂ ਟਰਮੀਨਲ ਹੀ ਖੜਾ ਹੋਇਆ ਕਰੂਗਾ।
ਠੀਕ ਆ। ਹੂੰ ਹੂੰ ਸਹੀ ਗੱਲ, ਜਾਣੀ ਹਾਂ, ਸਹੀ ਗੱਲ, ਮਹਿੰਗਾ ਹੋਊਗਾ ਅਗਲੇ ਨੂੰ ਇਹ ਸੀਗਾ।
ਨਹੀਂ ਅੱਗੇ ਕਹਿ ਯਾਰ ਪਤਾ ਨਹੀਂ ਕਿੱਡਾ ਸੋਹਣਾ ਬੂਟਾ ਯਾਰ, ਕਿੱਥੋਂ ਲਿਆਇਆ, ਕਿਵੇਂ ਮਹਿੰਗਾ ਹੋਊਗਾ। ਹਾਂ ਪਹਿਲਾਂ ਬਈ ਮਹਿੰਗਾ ਵੀ ਬਹੁਤ ਸੀਗਾ, ਪਰ ਆਪਾਂ ਇਹਦਾ ਬਈ ਜਮਾ ਰਿਕਾਰਡ ਤੋੜ ਹੀ ਦਿੱਤਾ ਜਿਵੇਂ ਰੇਟ ਦਾ।
ਹੂੰ, ਠੀਕ ਆ। ਹੂੰ, ਹਾਂ, ਬਸ ਸਹੀ ਗੱਲ ਹੈ, ਅੱਠ ਫੁੱਟ ਦਾ ਹੋਊਗਾ ਜੀ।
ਇਹ ਸਾਰਾ ਚਾਰ ਸੌ ਅੱਸੀ ਦਾ ਬਈ, ਇਹਦੀ ਹਾਈਟ ਦੇਖ ਲੈ ਕਿੱਡੀ ਹੈ, ਇਹ ਅੱਠ ਫੁੱਟ ਦਾ ਹੋਊਗਾ, ਠੀਕ ਹੈ। ਬਹੁਤ ਮਹਿੰਗਾ ਬੂਟਾ ਇਹ ਬਈ, ਬਹੁਤ ਚੰਗਾ ਬੂਟਾ, ਬਹੁਤ ਸੋਹਣਾ ਬੂਟਾ, ਜਿਹੜਿਆਂ ਨੂੰ ਪਤਾ ਇਹਦੇ ਬਾਰੇ।
ਹੂੰ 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 ਠੀਕ ਹੈ ਜੀ।
ਤੇ ਟਰਮੀਨਲ ਇਹਦਾ ਨਾਂ ਹੈਗਾ।
ਠੀਕ ਆ।
ਤੇ ਇਹ ਬਈ ਦੋ ਤਿੰਨ ਫੁੱਟ ਦਾ ਹੀ ਤਿੰਨ ਤਿੰਨ ਸੌ ਚਾਰ ਚਾਰ ਸੌ ਦਾ ਦੇਈ ਜਾਂਦੇ ਆ। ਤੇ ਆਹ ਅੱਠ ਫੁੱਟ ਦਾ ਲਿਆਏ ਆਪਾਂ, ਇਦੂ ਵੱਡਾ ਵੀ ਸਾਈਜ਼ ਹੈਗਾ ਜੋ ਵੀ ਦਿਖਾਉਣੇ ਤੁਹਾਨੂੰ।
ਹਾਂ, ਸਹੀ ਗੱਲ। ਹੂੰ, ਠੀਕ ਹੈ ਜੀ, ਉਹ ਵੀ ਦਿਖਾਉਂਦੇ ਆ ਵੀ। ਦੇਖ ਸਕਦੇ ਵੈਰਾਈਟੀ ਬਹੁਤ ਜ਼ਿਆਦਾ ਹੋ ਗਈ।
ਹਾਂ ਇਹਦਾ ਬਈ ਜਿਹੜੇ ਨੇ ਲਾਲੇ ਸਰਪੰਚ ਨੇ, ਮੈਂਬਰ ਨੇ, ਉਹਦਾ ਫਿਰ ਬਈ ਪੰਜ ਸਾਲਾਂ ਤੋਂ ਸਰਪੰਚੀ ਤਾਂ ਜਾ ਵੜੂਗੀ ਉਹਦੀ, ਪਰ ਆ ਇਹਨੂੰ ਦੇਖ ਦੇਖ ਕੇ ਲੋਕਾਂ ਨੇ ਫੇਰ ਯਾਦ ਆਇਆ ਕਰੂ ਬਈ ਸਰਪੰਚ ਤਾਂ ਉਹ ਹੋਇਆ ਸੀਗਾ।
ਹੂੰ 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 ਹੂੰ
ਤੇ ਆਹ ਉਦੋਂ ਵੱਡਾ ਆ ਗਿਆ ਬਈ, ਆਹ ਦੇਖੋ
ਸਹੀ ਗੱਲ। ਇਹ ਉਦੋਂ ਵੱਡਾ ਆ ਗਿਆ ਜੀ। ਪੱਤੇ ਬਈ ਇਹਦੇ ਉਹ ਕਿਵੇਂ ਹੋਏ ਪਏ ਨੇ, ਜਾਂ ਜਾਂ ਫਿਰ ਹੋਊਗਾ ਹਜੇ ਹੋਰ ਇਹ ਬਣਨਾ ਹਨਾ ਹਜੇ ਤਾਂ ਮੈਨੂੰ ਲੱਗਦਾ ਇਹ ਤਾਂ।
ਇਹ ਮੰਨ ਲਓ ਇੱਧਰ ਆ ਜਾਓ ਬਈ ਇਹਦੇ। ਕਿਵੇਂ ਜੀ? ਇਹਦਾ ਬਈ ਹਜੇ ਨਾ ਗੱਡੀ 'ਚ ਸ਼ਿਫਟ ਆਵੇ, ਹੁਣ ਨਵਾਂ ਪੱਤਾ ਕੱਢੀ ਜਾਂਦਾ ਇਸ ਗੱਡੀ 'ਚ ਨਾ ਸਾਰੇ ਪੱਤੇ ਗਰਮੀ ਨਾਲ ਝੜ ਜਾਂਦੇ ਆ।
ਹਾਂ, ਹੂੰ, ਠੀਕ ਹੈ ਜੀ।
ਆਹ ਹੁਣ ਨਵਾਂ ਫਟਾਰਾ ਆਉਂਦਾ, ਇਹ ਦਸ ਦਿਨਾਂ ਦੇ ਵਿੱਚ ਪੂਰੇ ਫਟਾਰੇ ਤੇ ਹੋ ਜਾਊਗਾ ਆਪਦੇ ਤੇ।
ਹਾਂ, ਫੁੱਲ ਹੋ ਜੂ ਜਮਾ ਨਾ, ਇਹ
ਹਾਂ ਆਹ ਦੇਖੋ ਛਤਰੀ ਇਹਦੀ ਬਣੀ ਹੋਈ ਹੈ।
ਛਤਰੀ ਬਣੀ ਹੋਈ ਹੈ ਨਾ ਇਹ।
ਹਾਂ ਇਹ ਐ ਬਹੁਤ ਸੋਹਣਾ ਚੱਲਦਾ ਬਈ ਇਹ। ਤੇ ਇਹਦੀ ਹਾਈਟ ਵੇਖ ਲਓ ਬਈ ਹੈਗੀ ਆ ਦਸ ਤੋਂ ਪੰਦਰਾਂ ਫੁੱਟ ਤਾਂ ਹੀ ਹੈਗੀ ਆ।
ਠੀਕ ਹੈ, ਸਹੀ ਗੱਲ ਦਾ। ਹਾਂ, ਹੋ ਆਰਾਮ ਨਾਲੇ।
ਆਪਾਂ ਘੱਟ ਹੀ ਦੱਸਦੇ ਹੁੰਨੇ ਆ ਹਨਾ, ਕਈ ਭਰਾ ਆ ਕੇ ਫੀਤਾ ਵੀ ਲਾਉਣ ਲੱਗ ਜਾਂਦੇ ਬਈ ਵੀਡੀਓ 'ਚ ਇੰਨਾ ਕਹੀ, ਪਰ ਆਪਣਾ ਜੱਟ ਸੌਦਾ ਬਈ ਪੂਰੀ ਉਵੇਂ ਹੁੰਦੀ ਨਹੀਂ, ਪਰ ਘੱਟ ਨਹੀਂ, ਹਾਂ ਘੱਟ ਨਹੀਂ ਨਿਕਲਦੀ ਆਪਣੀ।
ਹੂੰ ਹੂੰ ਠੀਕ ਹੈ ਜੀ, ਸਹੀ ਗੱਲ ਆ। ਦੀ ਰਿਹਾ ਤਾਂ ਬਈ
ਤੇ ਇਹ ਆਪਾਂ ਦੇ ਦਿਆਂਗੇ ਬਈ ਹਜ਼ਾਰ ਰੁਪਏ ਦਾ ਜਿਹੜਾ ਪੰਚਾਇਤ ਵਾਲਿਆਂ ਨੇ ਲਾਉਣਾ।
ਲੈ ਵੀ। ਹੂੰ, ਆਹਾ,
ਹਾਂ ਉਹ ਬਾਰਾਂ ਸਾਢੇ ਬਾਰਾਂ ਸੌ ਦਾ ਇਹ ਬੂਟਾ।
ਲੈ ਵੀ ਹਜ਼ਾਰ ਰੁਪਏ ਦਾ ਪੰਚਾਇਤ ਵਾਲਿਆਂ ਵਾਸਤੇ ਆ ਬਈ ਹਨਾ, ਸਾਂਝੀ ਥਾਂ ਦੇ ਵਿੱਚ।
ਹਾਂ ਜਾਂ ਗੁਰੂ ਘਰ ਲਾਉਣਾ ਉਦੋਂ ਵੀ ਬਈ ਆਪਾਂ ਡਿਸਕਾਊਂਟ ਕਰ ਦਿਆਂਗੇ।
ਠੀਕ ਹੈ ਜੀ। ਇਹ ਹਾਂ, ਰਿੰਗ ਵਾਲਾ ਆ ਦਿਖਾ ਦੇ ਬੱਬੂ।
ਆਹ ਆ ਗਿਆ ਬਈ ਫੌਕਸਟਲ ਪਾਮ ਜਿਹੜਾ ਰਿੰਗਾਂ ਵਾਲਾ ਕਹਿੰਦੇ ਆਪਾਂ ਛੋਟੇ ਬੂਟੇ ਦਿਖਾਏ ਸੀ। ਆਹ ਦੇਖੋ ਰਿੰਗ ਬਣਿਆ ਹੋਇਆ, ਬਹੁਤ ਸੋਹਣਾ ਬਾਈ, ਇੰਨੀ ਮੰਗ ਆ ਇਹਦੀ, ਇਹਦੀ ਗੱਡੀ ਲਾਤੀ ਅਸੀਂ।
ਹੂੰ ਹੂੰ ਠੀਕ ਆ,
ਹਾਂ ਜੇ ਬੋਤਲ ਪਾਮ ਨਹੀਂ ਉਹਨਾਂ ਇਹਦੇ ਤਾਂ ਬਈ ਲੋਕ ਪਾਗਲ ਹੀ ਹੋਏ ਫਿਰਦੇ ਇਹਦੇ ਪਿੱਛੇ।
ਠੀਕ ਹੈ ਜੀ। ਹਾਈਟ ਦੇਖ ਸਕਦੇ ਮਿੱਤਰੋ, ਮੈਂ ਇਹਦੀ ਹੋਊਗੀ ਵੀਹ ਪੱਚੀ ਫੁੱਟ ਦਾ, ਵੀਹ ਤੇ ਹੋਊਗਾ, ਵੀਹ ਤੇ ਤਾਂ ਹੈਗਾ, ਪੰਦਰਾਂ ਵੀਹ ਫੁੱਟ ਦਾ ਹੋਊਗਾ ਇਹ।
ਹਾਂ ਬਈ ਪੰਦਰਾਂ ਤੋਂ ਵੀਹ ਫੁੱਟ ਆਰਾਮ ਨਾਲ ਆ। ਹਾਂ ਹਜੇ ਨਾਲੇ ਥੈਲੀ 'ਚ ਆ ਇਹ, ਵੱਡੀ ਥੈਲੀ 'ਚ ਹੈ।
ਹੂੰ, ਹਾਂ,
ਤੇ ਇਹਦਾ ਬਈ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਦਾ ਵੇਚਿਆ ਲੋਕਾਂ ਨੇ। ਤੇ ਆਪਣਾ ਕਿੰਨਾ ਪਤਾ ਰੇਟ ਹੈ?
ਆਪਣੇ ਕੋਲੇ ਕਿੰਨੇ ਦਾ ਜੀ? ਹੂੰ, ਲੈ ਵੀ ਦੋ ਹਜ਼ਾਰ ਪੱਚੀ ਸੌ ਰੁਪਏ ਵਾਲਾ ਤੇਰਾਂ ਸੌ ਰੁਪਏ ਵਿੱਚ ਜਮੀ ਅੱਧਾ ਰੇਟ ਕਰਤਾ।
ਤੇਰਾਂ ਸੌ ਰੁਪਿਆ ਰੇਟ ਹੈ। ਤੇਰਾਂ ਸੌ ਚ। ਤੇ ਜੇ ਕੋਈ ਆਊਗਾ ਸਰਕਾਰੀ ਥਾਂ ਤੇ ਲਾਉਣਾ ਜਾਂ ਗੁਰੂ ਘਰ 'ਚ, ਉਹਨਾਂ ਨੂੰ ਆਪਾਂ ਬਈ ਹੋਰ ਵੀ ਮਾਣ ਤਾਣ ਕਰਾਂਗੇ, ਉਹ ਆਪਾਂ ਇੱਥੇ ਹੀ ਕਰਾਂਗੇ, ਨਹੀਂ ਫਿਰ ਉਹ ਦੂਜੇ ਵੀ ਆ ਕੇ ਉਹੀ ਰੇਟ ਮੰਗਣ ਲੱਗ ਜਾਂਦੇ ਆ।
ਹੂੰ ਹੂੰ ਹਾਂ, ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋ ਜੀ।
ਹਾਂ, ਆਲ ਵਾਧੂ ਪਏ ਆ, ਮੁੱਕਦੇ ਨਹੀਂ ਆਪਣੇ ਕੋਲੇ। ਆ ਦੇਖ, ਤੇ ਕੜੇ ਬਣੇ ਆ, ਤੀਜੇ ਚੌਥੇ ਕੜੇ ਤੇ ਆ ਬਈ ਇਹ।
ਹਾਂ, ਲੈ ਵੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ। ਹੂੰ, ਸਹੀ ਗੱਲ ਆ ਬਈ।
ਹਾਂ, ਆਪਾਂ ਪੂਰਾ ਬਈ ਐਦੂ ਵੀ ਹਜੇ ਹੌਲੀ ਹੌਲੀ ਸਸਤਾ ਕਰੀ ਜਾਵਾਂਗੇ, ਜਿਵੇਂ ਜਿਵੇਂ ਆਪਣੀ nursery ਪੁਰਾਣੀ ਹੋਈ ਜਾਊਗੀ।
ਘਾਟਾ ਨਾ ਖਾ ਲਈ ਰਾਜਵੀਰ ਕਿਤੇ ਤੂੰ ਯਾਰ।
ਹਾਂ, ਘਾਟਾ ਨਹੀਂ ਬਈ ਖਾਂਦੇ, ਹਿਸਾਬ ਕਿਤਾਬ ਲਾ ਲਿਆ ਆਪਾਂ ਸਾਰਾ।
ਹੈਂ, ਜੱਟ ਸੌਦਾ ਨਾ ਕਿਤੇ ਵਰਤ ਲਿਆ, ਔਖਾ ਹੋ ਜਾਊਗਾ।
ਇਹ ਬਈ ਸਾਨੂੰ ਵੀ ਪਹਿਲੇ ਦਿਨ ਲੱਗਿਆ ਸੀ, ਜਿਹੜਾ ਅਸੀਂ ਸਾਢੇ ਤਿੰਨ ਸੌ ਦਾ ਪਾਮ ਦਿੱਤਾ, ਉਹ ਬੋਤਲ ਪਾਮ, ਮੈਂ ਰੇਟ ਤਾਂ ਕੱਢ ਬੈਠਾ, ਮੈਂ ਚਾਰ ਪੰਜ ਵਾਰੀ ਵੇਖਿਆ ਜਿਹੜਾ ਉੱਥੋਂ nursery ਚੋਂ ਆਇਆ, ਤੇ ਵਜਨ ਵੂਜਨ ਕਰਕੇ ਸਾਰਾ ਅਸੀਂ ਵੇਖਿਆ।
ਹਾਂ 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 ਹੂੰ, ਠੀਕ ਆ।
ਮੈਂ ਕਿਹਾ ਯਾਰ ਕੋਈ ਘਾਟਾ ਤਾਂ ਨਹੀਂ ਪੈਂਦਾ ਯਾਰ, ਮੈਂ ਯਾਰ ਸਾਢੇ ਤਿੰਨ ਸੌ ਦਾ ਕਿਵੇਂ ਆ ਸਕਦਾ ਹੈ?
ਹੂੰ, ਹਾਂ,
ਸਾਨੂੰ ਸਾਨੂੰ ਆਪ ਨੂੰ ਨਹੀਂ ਬਈ ਵਿਸ਼ਵਾਸ ਸੀਗਾ ਬਈ ਸਾਨੂੰ।
ਅੱਛਾ,
ਹੁਣ ਅਸੀਂ ਵੀ ਉਹ ਚੋਂ ਕੋਈ ਚਾਲੀ ਪੰਜਾਹ ਰੁਪਏ ਸੌ ਕਮਾਵਾਂਗੇ, ਮੈਂ ਯਾਰ ਇੰਨਾ ਸਸਤਾ।
ਕਾ ਹਾਂ ਹੁੰਦੀ ਆ ਕਮਾਈ ਤਾਂ।
ਅਸੀਂ ਦੋ ਤਿੰਨ ਵਾਰੀ ਲਿਸਟ ਦੇਖੀ, ਉਹ ਫਿਰ ਅਸੀਂ ਵਜਨ ਤੋਲਿਆ ਕਰੀਏ, ਫਿਰ ਕਿਰਾਇਆ ਕੱਢਿਆ ਅਸੀਂ ਗੱਡੀ ਦਾ ਸਾਰੀ ਦਾ, ਕਿਉਂਕਿ ਕਿਰਾਇਆ ਬਹੁਤ ਪੈਂਦਾ ਆਂਧਰਾ ਦਾ ਹਨਾ, ਡੇਢ ਦੋ ਲੱਖ 'ਚ ਗੱਡੀ ਆਉਂਦੀ ਹੈ ਤੀਹ ਟਨ ਵਾਲੀ।
ਹੂੰ ਹੂੰ ਠੀਕ ਹੈ। ਹੂੰ ਹੂੰ ਪੈਂਦਾ ਪੈਂਦਾ ਹੀ ਹੂੰ ਹੂੰ
ਤੇ ਆਹ ਆ ਗਏ ਬਈ ਆਪਣੇ ਇਦੂਗਾ ਬੋਤਲ ਪਾਮ ਵੱਡੇ, ਠੀਕ ਹੈ।
ਠੀਕ ਹੈ ਜੀ।
ਆਹ ਦੇਖੋ ਬੋਤਲ ਪਾਮ, ਪੂਰੀ ਬੋਤਲ ਬਣੀ ਹੋਈ ਹੈ ਥੱਲੇ, ਠੀਕ ਹੈ, ਮਜ਼ਬੂਤ ਆ ਪੂਰੇ, ਹਾਈਟ ਘੱਟ ਹੈ ਪਰ ਥੱਲਿਓਂ ਮਜ਼ਬੂਤੀ ਨਾਲ ਚੱਲੇ ਹੋਏ ਆ ਬਈ।
ਹੂੰ, ਸਹੀ ਗੱਲ ਹੈ ਜੀ। ਹੂੰ, ਸਹੀ ਗੱਲ ਹੈ ਜੀ।
ਆਹ ਦਿਖਾ ਦਿਓ ਬਈ, ਠੀਕ ਹੈ।
ਲੈ ਵੀ ਮਰਨ ਵਾਲੇ ਨਹੀਂ ਹੈਗੇ, ਯਾਨੀ ਕਿ ਜਦੋਂ ਤੁਸੀਂ ਲਾਓਗੇ ਚੱਲਣਗੇ।
ਹਾਂ, ਜਿਹੜੇ ਭਰਾ ਕਹਿੰਦੇ ਸਾਥੋਂ ਹੁੰਦਾ ਨਹੀਂਗਾ ਬੋਤਲ ਪਾਮ, ਉਹ ਆ ਵੱਡਾ ਲੈ ਜੇ ਬਈ,
ਹੂੰ, ਹਾਂ, ਸਹੀ ਗੱਲ। ਇਹ ਕਿੰਨੇ ਰੁਪਈਆਂ ਦਾ ਰਾਜਵੀਰ ਬਾਈ?
ਇਹ ਬਈ ਇੱਕ ਹਜ਼ਾਰ ਪੰਜਾਹਾਂ ਦਾ।
ਸਿਰਫ? ਲੈ ਵੀ ਇੱਕ ਹਜ਼ਾਰ ਪੰਜਾਹ ਰੁਪਈਆਂ।
ਹਾਂ, ਐਡਾ ਬਈ ਦੇਖ ਲਓ, ਮਿੱਟੀ ਦੇਖ ਲਓ, ਚਾਲੀ ਪੰਜਾਹ ਕਿਲੋ ਮਿੱਟੀ ਹੈ। ਤੇ ਜਿਹੜਾ ਸਰਕਾਰੀ ਥਾਂ ਤੇ ਜਾਂ ਗੁਰੂ ਘਰ ਲਾਉਣੇ ਆ, ਉਹ ਵੀ ਆਪਾਂ ਬਈ ਸੌ ਦੋ ਸੌ ਹੋਰ ਸਸਤਾ ਦੇ ਦੂੰਗਾ ਮੈਂ।
ਸਹੀ ਗੱਲ ਆ। ਹੂੰ,
ਜਿਹੜਾ ਯਾਰ ਗੁਰੂ ਘਰ ਤੋਂ ਜਾਂ ਕੋਈ ਧਾਰਮਿਕ ਜਗ੍ਹਾ ਹੈਗੀ ਆ, ਉਹ ਤੋਂ ਤਾਂ ਮੈਂ ਕਮਾਈ ਲੈਣੀ ਨਹੀਂ, ਕਿਉਂਕਿ ਸਾਡਾ ਉਧਰੋਂ ਨਿਕਲ ਜਾਂਦਾ, ਕਿਉਂਕਿ ਲੋਕਾਂ ਦਾ ਦੰਦ ਵੱਜਦਾ, ਅਗਲਾ ਕਹਿੰਦਾ ਕੰਮ ਇੰਨਾ ਚੱਲਿਆ, ਉਹ ਉੱਥੇ ਐਕਸੀਡੈਂਟ ਹੋ ਜਾਂ ਬਿਮਾਰੀ ਤੇ ਲੱਗਣਗੇ, ਆਪਾਂ ਬਈ ਆਪਦਾ ਕੱਢੀ ਜਾਂਦੇ ਹਿੱਸਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਹੂੰ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ। ਬਾਕੀ ਦਾਨ ਵੀ ਜ਼ਰੂਰੀ ਆ ਯਾਰ ਨਾ, ਕੋਈ ਨਾ ਕੋਈ ਕੱਢਣਾ ਜ਼ਰੂਰੀ ਆ ਆਪਣਾ ਐਕਸਟਰਾ।
ਹਾਂ, ਉਹ ਬਾਕੀ ਬਈ ਲੋ ਸਾਡੀ ਹੋ ਜਾਂਦੀ ਹੈ ਪ੍ਰਮੋਸ਼ਨ, ਠੀਕ ਹੈ।
ਹਾਂ।
ਜਿੱਥੇ ਮੰਨ ਲਾ ਜਾਂਦੇ ਆ, ਹੁਣ ਪੰਚਾਇਤ ਨੇ ਲਾ ਲਿਆ, ਉਹ ਸਾਰਾ ਪਿੰਡ ਹੀ ਫਿਰ ਸਾਥੋਂ ਲਊਗਾ ਬੂਟੇ।
ਹੂੰ, ਹਾਂ, ਹੂੰ, ਸਹੀ ਗੱਲ। ਪੁੱਛਣਗੇ ਵੀ ਕਿੱਥੋਂ ਆਇਆ ਬੂਟਾ।
ਬੂਟਾ ਆਪਣਾ, ਹਾਂ, ਬੂਟਾ ਗਾਰੰਟੀ ਨਾ ਹੋਊਗਾ, ਗਲਿਆ ਸੜਿਆ ਨਹੀਂ ਹੋਣਾ।
ਹੂੰ, ਹਾਂ, ਜਮੀ ਨਵਾਂ ਯਾਰ, ਹੋਰ ਕੀ ਚਾਹੀਦਾ ਯਾਰ ਇਸ ਤੋਂ।
ਆਹ ਦੇਖ ਲਓ ਪੱਤੇ ਨੇ, ਕੁਆਲਿਟੀ ਦਿਖਾ ਬਈ ਇੱਧਰ। ਆਹ ਦੇਖੋ ਪੂਰੇ ਕਰੜੇ ਪੱਤੇ ਆ, ਪੂਰੇ ਵਧੀਆ, ਕੋਈ ਫੰਗਸ ਨਹੀਂ, ਜੜਾਂ ਦੀ ਬਿਮਾਰੀ ਨਹੀਂ, ਪੂਰੀਆਂ ਜੜਾਂ ਹੈਗੀਆਂ, ਠੀਕ ਹੈ।
ਹੂੰ ਹੂੰ, ਠੀਕ ਹੈ ਜੀ। ਹੂੰ, ਇੱਕ ਧਾਗਾ ਪਾਮ ਜੀ।
ਇਹ ਆਪਣੇ ਤੋਂ ਇੱਧਰ ਆ ਗਿਆ ਆਹ ਤਾਗਾ ਪਾਮ ਬਈ, ਵਾਸ਼ਿੰਗਟੋਨੀਆ ਕਹਿ ਦਿੰਦੇ ਇਹਨੂੰ, ਤੇ ਬਹੁਤ ਬੇਸ਼ਰਮ ਪੌਦਾ ਇਹ, ਬੇਸ਼ਰਮ ਆਏ ਆ ਇਹ, ਜਿੱਥੇ ਮਰਜ਼ੀ ਲਾ ਦੇਣ ਚੱਲ ਹੀ ਪੈਣਾ, ਸੜਕ ਦੇ ਵਿਚਾਲੇ ਰੱਖਦੇ ਆਂ ਹੀ ਚੱਲ ਪਊਗਾ ਇਹ।
ਠੀਕ ਹੈ ਜੀ। ਹੂੰ ਹੂੰ, ਚੱਲੀ ਪੈਣਾ। ਸਹੀ ਗੱਲ ਆ। ਖੁਸ਼ਕ ਜਿਹਾ ਪੌਦਾ ਯਾਨੀ ਕਿ।
ਹਾਂ, ਇਹ ਸਰਕਾਰੀ ਜਿਹੜੇ ਆਪਣੇ ਪੰਚਾਇਤਾਂ ਦਾ ਕੰਮ ਕੀ ਹੁੰਦਾ, ਸਰਕਾਰੀ ਹੁੰਦਾ ਬਈ ਦੇਖਭਾਲ ਜੀ ਨਹੀਂ ਬਾਅਦ ਚ ਕੋਈ ਕਰਦਾ ਹਨਾ।
ਹੂੰ ਹੂੰ ਹੂੰ, ਦੇਖਭਾਲ ਨਹੀਂ ਹੁੰਦੀ ਹੈਗੀ।
ਇਹ ਬਈ ਕੇਰਾਂ ਲਾਤਾ, ਇੱਕ ਅੱਧੇ ਵਾਰੀ ਪਾਣੀ ਪਾਤਾ ਇਹਨੂੰ, ਇਹਨੇ ਚੱਲ ਪੈਣਾ।
ਠੀਕ।
ਇਹਨੂੰ ਕੋਈ ਪਸ਼ੂ ਬੱਕਰੀਆਂ ਵੀ ਨਹੀਂ ਕੋਈ ਨਾਲਾ ਖਾਂਦੀਆਂ। ਕੰਡੇ ਦੇਖੋ ਇਹਦੇ ਪੁੱਠੇ ਆ ਬਈ ਹਨਾ।
ਹੂੰ, ਕੰਡੇ ਬਹੁਤ, ਸਹੀ ਸਹੀ ਗੱਲ।
ਤੇ ਇਹਦੀ ਵੀ ਬਈ
ਤੇ ਹਾਈਟ ਕਿੰਨੀ ਕੁ ਹੋ ਜਾਂਦੀ ਹੈ ਰਾਜਵੀਰ ਬਾਈ ਇਹਦੀ ਜੇ ਆਪਾਂ ਹਾਈਟ ਦੀ?
ਇਹ ਹਾਈਟ ਬਈ ਬਹੁਤ ਜਾਂਦੇ ਆ ਸਾਰੇ।
ਅੱਛਾ।
ਹਾਂ, ਇਹਦੀ ਨਾਲ ਦੀ ਨਾਲ ਕਟਿੰਗ ਕਰਦੇ ਜਾਓ, ਵਧੀਆ ਜਾਊਗੀ ਹਾਈਟ ਇਹਦੀ।
ਹੂੰ ਹੂੰ,
ਤੇ ਬਸ ਤਾਰਾਂ ਦੇ ਹੇਠਾਂ ਨਹੀਂ ਕੋਈ ਪਾਮ ਲਾਉਣਾ ਬਈ ਹਨਾ, ਜੇ ਕੋਈ ਤਾਂ ਤਾਰ ਆਪਣੀ ਜਾਂਦੀ ਹੈ ਉੱਥੇ ਨਹੀਂ ਲਾਉਣਾ।
ਠੀਕ ਹੈ ਜੀ। ਹੂੰ ਹੂੰ ਹੂੰ,
ਤੇ ਇਹ ਆਪਾਂ ਦੇ ਦਿਆਂਗੇ ਹਜ਼ਾਰ ਰੁਪਏ ਦਾ ਵੱਡੀ ਥੈਲੀ ਵਾਲਾ, ਤਿੰਨ ਸੌ ਸਾਢੇ ਤਿੰਨ ਸੌ ਦਾ ਦੇ ਦਿਆਂਗੇ ਛੋਟਾ ਉੱਧਰ ਪਿਆ ਆਪਣੇ ਬਈ।
ਹਾਂਜੀ। ਲੈ ਵੀ ਹਜ਼ਾਰ ਰੁਪਈਆ। ਬਾਕੀ ਦੇਖ ਸਕਦੇ ਤਿੰਨ ਸੌ ਸਾਢੇ ਤਿੰਨ ਸੌ ਦੇ ਵਿੱਚ ਛੋਟਾ ਪੌਦਾ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਹਨਾ।
ਹਾਂਜੀ,
ਠੀਕ ਹੈ ਜੀ। ਆਈਏ ਕਿੱਥੇ ਬਾਈ ਰਾਜਵੀਰ ਹੁਣ ਇੱਕ ਇਹ ਚੀਜ਼ ਦੱਸ ਦੇ।
ਇਹ ਆਪਣਾ ਵੀਰੇ ਬਠਿੰਡਾ ਮੁਕਤਸਰ ਰੋਡ ਤੇ ਪਿੰਡ Bhalaiana, ਇਧਰ ਨਾਕਾ ਲੱਗਦਾ, ਚੰਦ ਪੈਲਸ ਹੈ, ਜਿੱਥੇ ਆਂਡੇ ਚੋਰੀ ਹੋਏ ਸੀਗੇ, ਸਾਡਾ ਮਸ਼ਹੂਰ ਆ, ਇਹ ਹਰੇਕ ਨੂੰ ਪਤਾ ਜਿੱਥੋਂ ਆਂਡੇ ਚੋਰੀ ਹੋਏ ਸੀ, ਇਹ ਮੈਨੂੰ ਲੱਗਦਾ ਬੱਚੇ ਬੱਚੀ ਨੂੰ ਪਤਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂ ਹਾਂਜੀ, ਪਤਾ ਹੀ ਪਤਾ ਹੈ।
ਤੇ ਤੁਸੀਂ ਆ ਕੇ, ਕਈ ਭਰਾ ਕਹਿ ਦਿੰਦੇ ਯਾਰ ਗੱਲ ਨਹੀਂ ਸੁਣੀ ਉੱਥੇ nursery ਤੇ।
ਹੂੰ ਹੂੰ
ਗੱਲ ਬਈ ਹੁਣ ਤੁਸੀਂ ਵੀ ਆਏ ਆ, ਤਿੰਨ ਚਾਰ ਬੰਦੇ ਫਿਰਦੇ ਆ ਨਾ, ਠੀਕ ਹੈ, ਉਹ ਕੀ ਇਹਦੇ ਡੀਲ ਕਰਦੇ ਅੰਦਰ ਬਈ ਏਸੀ ਚੱਲੀ ਜਾਂਦਾ, ਬੈਠੋ ਆਰਾਮ ਦੇ ਨਾਲ, ਚਾਹ ਪੀਓ, ਪਾਣੀ ਪੀਓ, ਤੁਹਾਨੂੰ ਟਾਈਮ ਮਿਲੂਗਾ।
ਸਹੀ ਗੱਲ ਹੈ ਜੀ। ਹੂੰ ਸਹੀ ਗੱਲ, ਸਹੀ ਗੱਲ। ਬੰਦੇ ਹੀ ਇੰਨੇ ਆਉਂਦੇ ਨੇ ਯਾਰ ਬਾਈ, ਕਈ ਵਾਰ ਔਖਾ ਹੋ ਜਾਂਦਾ।
ਕਿਉਂਕਿ ਹਾਂ ਕਿਉਂਕਿ ਹੁਣ ਬਈ ਵੱਡਾ ਕੰਮ ਆ, ਹੁਣ ਰੱਖਣ ਤੇ ਬਈ ਇਹਦੀ ਲੋਡਿੰਗ ਤੇ ਆ ਅੰਨਾ ਜ਼ੋਰ ਲੱਗਦਾ ਬਈ, ਇਹਨੂੰ ਤਿੰਨ ਬੰਦੇ ਚੱਕ ਕੇ ਰੱਖਣਗੇ, ਇਹਨੂੰ ਇੱਕ ਬੰਦਾ ਹਿਲਾ ਵੀ ਨਹੀਂ ਸਕਦਾ।
ਹਾਂ ਹੂੰ ਸਹੀ ਗੱਲ ਆ, ਤਿੰਨ ਬੰਦੇ ਚਾਹੀਦੇ ਆਰਾਮ ਨਾਲ। ਹੂੰ
ਉਹ ਤਾਂ ਅਗਲਾ ਨਾ ਉਹ ਬਾਹਰ ਦੀ ਬਾਹਰ ਮੁੜ ਜਾਂਦਾ। ਆ ਪਾਮ ਅਸੀਂ ਰੱਖਿਆ ਮਗਰ, ਅਗਲਾ ਕਹਿੰਦਾ ਯਾਰ ਵੀਡੀਓ 'ਚ ਇੰਨਾ ਦਿਖਾਈ ਜਾਂਦੇ, ਸਾਹਮਣੇ ਕੋਈ ਦੀਂਦਾ ਨਹੀਂ।
ਠੀਕ ਹੈ। ਹੂੰ
ਸਾਡੀ ਬਈ ਇੱਕ nursery ਹੋਰ ਆ, ਉਧਰ ਵੀ ਮਾਲ ਪਿਆ ਸਾਡਾ, ਮੇਰੇ ਫਾਰਮ 'ਚ ਵੀ ਪਿਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਆਓ, ਸਾਡੇ ਨਾਲ ਗੱਲ ਕਰੋ, ਜਿਹੜੀ ਚੀਜ਼ ਨਹੀਂ ਹੋਊਗੀ ਤੁਹਾਨੂੰ ਕੁਝ ਦਿਨਾਂ 'ਚ ਮੰਗਾ ਕੇ ਦੇਵਾਂਗੇ, ਕਿਉਂਕਿ ਬਈ ਲੱਗਦਾ ਬਹੁਤ ਹੈ, ਠੀਕ ਹੈ।
ਹੂੰ ਹੂੰ ਸਹੀ ਗੱਲ ਹੈ ਜੀ।
ਤੇ ਭਰਾ ਬਣ ਕੇ ਮਾੜੀ ਕੀ ਵੇਟ ਕਰ ਲਿਆ ਕਰੋ, ਚਾਹ ਪਾਣੀ ਮੈਨੂੰ ਕੋਈ ਤੋੜ ਨਹੀਂ ਗੀ, ਸਾਰਾ ਦਿਨ ਇੱਥੇ ਚੱਲਦਾ ਕੰਮ ਆਪਣਾ, ਹਨਾ।
ਸਹੀ ਸਹੀ
ਤੇ ਫਲਦਾਰ ਬੂਟਿਆਂ ਦਾ ਬਈ ਰਹਿ ਗਏ ਦਸ ਬਾਰਾਂ ਦਿਨ, ਇਹਦੇ ਕਿੰਨੇ ਮਰਜ਼ੀ ਕਦੋਂ ਸਿਆਲਾਂ ਚ ਲਾਈ ਜਾਓ, ਇਹਨਾਂ ਦਾ ਸੀਜ਼ਨ ਹੈਗਾ।
ਹਾਂਜੀ, ਠੀਕ ਹੈ ਜੀ। ਇਹ ਲਾਈ ਚੱਲਾਂਗੇ।
ਤੁਸੀਂ ਕੋਠੀਆਂ ਤਿਆਰ ਕਰਨੀਆਂ, ਪਾਰਕ ਤਿਆਰ ਕਰਨੇ ਆ, ਜਾਂ ਕੋਈ ਤੁਸੀਂ ਮੰਨ ਲਾ ਪੈਲਸ ਤਿਆਰ ਕਰਨੇ, ਕਲੋਨੀਆਂ ਵਾਲੇ ਭਰਾ, ਤੇ ਖੰਜੂਰਾਂ ਵੀ ਆਪਾਂ ਅਗਲੀ ਵੀਡੀਓ 'ਚ ਖੰਜੂਰਾਂ ਵੀ ਲਿਆਵਾਂਗੇ।
ਹੂੰ ਹੂੰ ਕਲੋਨੀ ਵਾਲੇ ਆਪਾਂ।
ਉਹ ਥੋੜ੍ਹਾ ਜਿਹਾ ਹਾਰਡਰਾ ਚਾਹੀਦਾ ਹੁੰਦਾ ਲੋਡਿੰਗ ਕਰਨ ਵਾਲਾ, ਤਾਂ ਨਹੀਂ ਉਹ ਪੰਗਾ ਲਿਆ, ਹਾਂ ਵੱਡਾ ਹੁੰਦਾ ਕੰਮ ਉਹ।
ਠੀਕ ਹੈ ਜੀ, ਠੀਕ। ਉਹ ਵੱਡੀ ਚੀਜ਼ ਹੁੰਦੀ ਹੈ। ਠੀਕ
ਜੇ ਕਿਸੇ ਨੇ ਸਿੱਧੀ ਗੱਡੀ ਲਵਾਉਣੀ ਆ, ਪੱਚੀ ਤੀਹ ਪੀਸ ਲੈਣੇ, ਉਹ ਵੀ ਲਵਾ ਦਾਂਗੇ ਆਪਾਂ ਬਈ।
ਠੀਕ ਹੈ ਵੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ ਤੇ ਰਾਜਵੀਰ ਬਾਈ ਕੋਲੇ ਆ ਕੇ ਇਹਦੇ ਵਿੱਚੋਂ ਕੁਝ ਵੀ ਲੈ ਕੇ ਜਾਓ ਜਮਾਂ ਜਾਇਜ਼ ਰੇਟ ਦੇ ਉੱਤੇ। ਧੰਨਵਾਦ ਬਾਈ। ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਧੰਨਵਾਦ।